ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਸੋਨੇ ਦੀ ਸੱਗੀ ਉੱਤੇ ਸਜਦਾ ਜੰਜੀਰ ਵੇ, ਨੌਕਰ ਤਾਂ ਹੋ ਗਿਆ ਮੇਰੀ ਨਣਦੀ ਦਾ ਵੀਰ ਵੇ। ਦੱਸਦੀ ਨਾ ਮਾਪਿਆਂ ਕੋਲੇ ਹੋਣਗੇ ਦਿਲਗੀਰ ਵੇ। ਭੋਗੂੰਗੀ ਲਿਖੀ ਐ ਜਿਹੜੀ ਮੱਥੇ ਤਕਦੀਰ ਵੇ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਤਾਨਿਆਂ ਦੇ ਤੀਰ ਵੇ ਸਿੰਘ ਜੀ, ਤੀਰਾਂ ਦੀਆਂ ਅਣੀਆਂ ਵੇ। ਅਣੀਆਂ ਦੀਆਂ ਚੋਭਾਂ ਵੇ ਸਿੰਘ ਜੀ, ਪੀੜਾਂ ਨੇ ਘਣੀਆਂ ਵੇ। ਪਲ ਪਲ ਤਾਂ ਔਖਾਂ ਸਾਡੀ ਜਿੰਦੜੀ ਨੂੰ ਬਣੀਆਂ ਵੇ। ਭੋਗੂੰਗੀ ਲਿਖੀ ਐ ਜਿਹੜੀ ਮੱਥੇ ਤਕਦੀਰ ਵੇ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਵਸਣ ਨਾ ਦਿੰਦੀਆਂ ਸਾਨੂੰ ਸੱਸਾਂ ਤੇ ਨਣਦਾਂ ਵੇ। ਨਣਦਾਂ ਦੇ ਬੋਲ ਵੇ ਸਿੰਘ ਜੀ, ਵੱਜਦੇ ਜਿਉਂ ਸਲੰਗਾਂ ਵੇ। ਸਲੰਗਾਂ ਦੇ ਸੱਲ ਵੇ ਸਿੰਘ ਜੀ, ਅਗਨੀ ਦੀਆਂ ਚਿਣਗਾਂ ਵੇ। ਭੋਗੂੰਗੀ ਲਿਖੀ ਐ ਜਿਹੜੀ ਮੱਥੇ ਤਕਦੀਰ ਵੇ।
ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਸੋਨੇ ਦੇ ਟਿੱਕੇ ਉੱਤੇ ਸਜਦਾ ਜੰਜੀਰ ਵੇ, ਨੌਕਰ ਤਾਂ ਹੋ ਗਿਆ ਮੇਰੀ ਨਣਦੀ ਦਾ ਵੀਰ ਵੇ। ਦੱਸਦੀ ਨਾ ਮਾਪਿਆਂ ਕੋਲੇ ਹੋਣਗੇ ਦਿਲਗੀਰ ਵੇ। ਭੋਗੂੰਗੀ ਲਿਖੀ ਐ ਜਿਹੜੀ ਮੱਥੇ ਤਕਦੀਰ ਵੇ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਤਾਨਿਆਂ ਦੇ ਤੀਰ ਵੇ ਸਿੰਘ ਜੀ, ਤੀਰਾਂ ਦੀਆਂ ਅਣੀਆਂ ਵੇ, ਅਣੀਆਂ ਦੀਆਂ ਚੋਭਾਂ ਵੇ ਸਿੰਘ ਜੀ, ਪੀੜਾਂ ਨੇ ਘਣੀਆਂ ਵੇ। ਪਲ ਪਲ ਤਾਂ ਔਖਾਂ ਸਾਡੀ ਜਿੰਦੜੀ ਨੂੰ ਬਣੀਆਂ ਵੇ। ਭੋਗੂੰਗੀ ਲਿਖੀ ਐ ਜਿਹੜੀ ਮੱਥੇ ਤਕਦੀਰ ਵੇ। ਲਿਖੀਆਂ ਨਾ ਮੁੜਦੀਆਂ ਨੀ ਜਿੰਦੇ। ਵਸਣ ਨਾ ਦਿੰਦੀਆਂ ਸਾਨੂੰ ਸੱਸਾਂ ਤੇ ਨਣਦਾਂ ਵੇ, ਨਣਦਾਂ ਦੇ ਬੋਲ ਵੇ ਸਿੰਘ ਜੀ, ਵੱਜਦੇ ਜਿਉਂ ਸਲੰਗਾਂ ਵੇ। ਸਲੰਗਾਂ ਦੇ ਸੱਲ ਵੇ ਸਿੰਘ ਜੀ, ਅਗਨੀ ਦੀਆਂ ਚਿਣਗਾਂ ਵੇ। ਭੋਗੂੰਗੀ ਲਿਖੀ ਐ ਜਿਹੜੀ ਮੱਥੇ ਤਕਦੀਰ ਵੇ।
ਲਿਖੀਆਂ ਨਾ ਮੁੜਦੀਆਂ ਨੀਂ ਜਿੰਦੇ। ਧੰਨਵਾਦ ਜੀ।